ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਸਾਂ। ਅਸੀਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਪਾਉਣ ਤੋਂ ਕਿਉਂ ਇਨਕਾਰ ਕੀਤਾ। ਸੋ ਆਓ ਅੱਜ ਅਸੀਂ ਜਾਣਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਗਊਆਂ ਨੂੰ ਚਰਾਵਣ ਕਿਵੇਂ ਜਾਂਦੇ ਹੁੰਦੇ ਸਨ। ਸੋ ਆਓ ਜਾਣਦੇ ਹਾਂ। ਜਗਤ ਸੁਧਾਰ ਤੇ ਈਸ਼ਵਰ ਭਗਤੀ ਬਿਨਾਂ ਤੜਪ ਰਹੀਆਂ ਰੂਹਾਂ ਨੂੰ ਸ਼ਾਂਤ ਕਰਨ ਵਾਸਤੇ ਅਕਾਲ ਪੁਰਖ ਨੇ ਗੁਰੂ ਨਾਨਕ ਜੀ ਨੂੰ ਸੰਸਾਰ ਵਿੱਚ ਭੇਜਿਆ ਸੀ। ਗੁਰੂ ਜੀ ਕਿਸੇ ਦੁਨਿਆਵੀ ਧੰਦਿਆਂ ਵੱਲ ਕੋਈ ਧਿਆਨ ਨਾ ਦਿੰਦੇ, ਸਤਿ ਕਰਤਾਰ ਜਪਦੇ ਹੋਏ ਅਲਮਸਤ ਫਿਰਦੇ ਤੇ ਬੈਠੇ ਰਹਿੰਦੇ। ਕਿਸੇ ਨਾਲ ਵਾਧੂ ਗੱਲਬਾਤ ਨਾ ਕਰਦੇ। ਉਹਨਾਂ ਦਾ ਉਦਾਸ ਚਿਹਰਾ ਦੇਖ ਕੇ ਮਹਿਤਾ ਕਾਲੂ ਬਹੁਤ ਘਬਰਾਉਂਦੇ ਤੇ ਚਿੰਤਾਵਾਨ ਹੁੰਦੇ ਕਿ ਬਾਲਕ ਪੜ੍ਹਨ ਵੀ ਨਹੀਂ ਜਾਂਦਾ, ਸਾਧੂਆਂ ਦੀ ਸੰਗਤ ਵਿੱਚ ਰਹਿੰਦਾ ਹੈ, ਇਹ ਵੱਡਾ ਹੋ ਕੇ ਕੀ ਕਰੇਗਾ। ਦੁਨਿਆਵੀ ਧੰਦਿਆਂ ਨਾਲ ਜੋੜਨ ਬਦਲੇ ਕਾਲੂ ਜੀ ਨੇ ਗੁਰੂ ਨਾਨਕ ਜੀ ਨੂੰ ਗਊਆਂ ਦਾ ਛੇੜੂ ਬਣਾ ਦਿੱਤਾ। ਗਊਆਂ ਤੇ ਮੱਝਾਂ ਖੋਲ੍ਹ ਕੇ ਅਗਲਾਈਆਂ ਤੇ ਆਖਿਆ, "ਜਾ ਪੁੱਤਰ, ਖੁੱਲ੍ਹੀ ਜੂਹ ਵਿੱਚ ਚਾਰ ਕੇ ਲਿਆ।" ਹੱਥ ਵਿੱਚ ਸੋਟੀ ਫੜ ਕੇ ਜਗਤ ਗੁਰੂ ਇੰਜ ਗਊਆਂ ਪਿੱਛੇ ਤੁਰ ਪਏ, ਜਿਵੇਂ ਕਦੀ ਕ੍ਰਿਸ਼ਨ ਜੀ ਗੋਕਲ ਵਿੱਚ ਗਊਆਂ ਚਾਰਨ ਜਾਇਆ ਕਰਦੇ ਸਨ। ਹਰੇ ਘਾਹ ਵਾਲੀ ਜੂਹ ਵਿੱਚ ਗਊਆਂ ਲੈ ਗਏ। ਗਊਆਂ ਨੂੰ ਖੁੱਲ੍ਹੀਆਂ ਚਰਨ ਵਾਸਤੇ ਛੱਡ ਕੇ ਆਪ ਇੱਕ ਵਣ ਦੇ ਹੇਠਾਂ ਬੈਠ ਗਏ। ਵਣ ਦੀ ਠੰਢੀ ਛਾਂ ਸੀ। ਉੱਥੇ ਬੈਠਿਆਂ ਬੈਠਿਆਂ ਕਰਤਾਰ ਨਾਲ ਲਿਵ ਜੁੜ ਗਈ। ਗਊਆਂ ਭੁੱਲ ਗਈਆਂ, ਜਿਸ ਅਕਾਲ ਪੁਰਖ ਕੋਲੋਂ ਆਏ ਸਨ, ਉਸ ਦੇ ਚਰਨਾਂ ਵਿੱਚ ਸੁਰਤ ਨੂੰ ਜਾ ਰੱਖਿਆ। ਅੰਤਰ ਧਿਆਨ ਹੋਇਆ। ਗੁਰੂ ਜੀ ਨੂੰ ਤਰਕਾਲਾਂ ਪੈ ਗਈਆਂ। ਜਿਸ ਜੂਹ ਵਿੱਚ ਗਊਆਂ ਖੜ੍ਹੀਆਂ ਸਨ, ਉਸ ਦੇ ਲਾਗੇ ਜੱਟ ਦੇ ਕਣਕ ਦੇ ਖੇਤ ਸਨ। ਕਣਕ ਦਾ ਖੇਤ ਹਰਿਆ ਸੀ। ਹਰਿਆਵਲ ਦੇਖ ਕੇ ਗਊਆਂ ਉਸ ਖੇਤ ਵਿੱਚ ਜਾ ਪਈਆਂ। ਰੱਜ ਕੇ ਉੱਥੇ ਹੀ ਬੈਠੀਆਂ ਰਹੀਆਂ। ਖੇਤ ਵਾਲਾ ਆਇਆ, ਉਂਝ ਤਿੜ ਗਿਆ। ਦੇਖ ਕੇ ਬਹੁਤ ਹੈਰਾਨ ਤੇ ਕ੍ਰੋਧਵਾਨ ਹੋਇਆ। ਗਊਆਂ ਖੇਤ ਵਿੱਚੋਂ ਬਾਹਰ ਕੱਢ ਦਿੱਤੀਆਂ। ਇੰਨੇ ਨੂੰ ਗੁਰੂ ਜੀ ਦੀ ਸਮਾਧੀ ਖੁੱਲ੍ਹੀ। ਗਊਆਂ ਦਾ ਖ਼ਿਆਲ ਕੀਤਾ। ਉਹਨਾਂ ਨੂੰ ਖੇਤ ਵਾਲਾ ਹਿੱਕੀ ਆਉਂਦਾ ਸੀ। ਖੇਤ ਵਾਲੇ ਨੇ ਪਟਵਾਰੀ ਦਾ ਲੜਕਾ ਸਮਝ ਕੇ ਗੁਰੂ ਜੀ ਨੂੰ ਕੁਝ ਨਾ ਆਖਿਆ, ਪਰ ਪਿੰਡ ਦੇ ਮਾਲਕ ਰਾਏ ਬੁਲਾਰ ਅੱਗੇ ਜਾ ਪਿੱਟਿਆ, "ਜੀ, ਆਪ ਦੇ ਪਟਵਾਰੀ ਦੇ ਲੜਕੇ ਨੇ ਮੇਰੇ ਕਣਕ ਦੇ ਖੇਤ ਨੂੰ ਚਰਾ ਦਿੱਤਾ ਹੈ। ਮੈਂ ਆਪ ਜਾ ਕੇ ਖੇਤ ਵਿੱਚੋਂ ਗਊਆਂ ਕੱਢੀਆਂ ਹਨ। ਖੇਤ ਉੱਜੜ ਗਿਆ ਹੈ, ਚੱਲੋ ਦੇਖ ਲਵੋ।"
ਉਸ ਵੇਲੇ ਰਾਏ ਬੁਲਾਰ ਨੇ ਖੇਤਾਂ ਵੱਲ ਤੁਰਨ-ਫਿਰਨ ਜਾਣਾ ਸੀ। ਖੇਤ ਵਾਲੇ ਦੇ ਕਹਿਣ 'ਤੇ ਉਹ ਉੱਧਰੇ ਹੀ ਤੁਰ ਪਿਆ। ਕਾਲੂ ਜੀ ਨੂੰ ਵੀ ਨਾਲ ਚੱਲਣ ਵਾਸਤੇ ਆਖਿਆ। ਜਦੋਂ ਸਾਰੇ ਖੇਤ ਵਿੱਚ ਪੁੱਜੇ ਤਾਂ ਕੀ ਦੇਖਦੇ ਹਨ, ਕਣਕ ਦਾ ਖੇਤ ਲਹਿ-ਲਹਿ ਕਰਦਾ ਖਲੋਤਾ ਹੈ। ਕਿਤੇ ਕਣਕ ਦੀ ਨਾਲੀ ਨਹੀਂ ਟੁੱਟੀ ਤੇ ਨਾ ਕਿਸੇ ਗਊ ਦੇ ਪੈਰਾਂ ਦੇ ਨਿਸ਼ਾਨ ਹੀ ਦਿਸਦੇ ਸਨ। ਖੇਤ ਵਾਲਾ ਜੱਟ ਸ਼ਰਮਿੰਦਾ ਹੋ ਗਿਆ। ਉਸਨੇ ਹੱਥ ਜੋੜ ਕੇ ਆਖਿਆ, "ਮਾਲਕ, ਪਤਾ ਨਹੀਂ ਕੀ ਭਾਣਾ ਵਰਤ ਗਿਆ। ਮੈਂ ਅਜੇ ਹੁਣੇ ਗਊਆਂ ਖੇਤ ਵਿੱਚੋਂ ਕੱਢ ਕੇ ਗਿਆ ਹਾਂ ਤਾਂ ਖੇਤ ਸਾਰਾ ਉੱਜੜਿਆ ਹੋਇਆ ਸੀ। ਹੁਣ ਤਾਂ ਭਾਈ ਇੱਕ ਤੀਲਾ ਨਹੀਂ ਟੁੱਟਾ ਹੋਇਆ ਦਿਸਦਾ, ਨਾ ਕਿਸੇ ਪਸ਼ੂ ਦੇ ਖੁਰਾਂ ਦੇ ਨਿਸ਼ਾਨ ਨੇ। ਐਵੇਂ ਝੂਠਾ ਉਲਾਂਭਾ ਦੇਣਾ ਠੀਕ ਨਹੀਂ।" ਰਾਏ ਬੁਲਾਰ ਨੇ ਆਖਿਆ, "ਅੰਨ-ਦਾਤਾ ਬਖ਼ਸ਼ੋ, ਮੈਂ ਸੱਚਾ ਜ਼ਰੂਰ ਸਾਂ, ਪਰ ਹੁਣ ਝੂਠਾ ਹਾਂ। ਪਰ ਇੰਜ ਜਾਪਦਾ ਹੈ ਕਿ ਮਹਿਤਾ ਜੀ ਦਾ ਪੁੱਤਰ ਕੋਈ ਕਰਾਮਾਤੀ ਜੀਵ ਹੈ, ਇਹ ਕੌਤਕ ਖ਼ੁਦ ਖ਼ੁਦਾ ਨੇ ਕੀਤਾ ਹੈ।" ਜੱਟ ਕੋਲੋਂ ਇਹ ਸੁਣ ਕੇ ਰਾਏ ਬੁਲਾਰ ਚਿੱਤ ਵਿੱਚ ਸੋਚਦਾ ਹੋਇਆ ਅੱਗੇ ਚਲਿਆ ਗਿਆ। ਸੋ ਇਹ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਲੀਲਾ। ਸੋ ਆਪ ਜੀ ਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਹੁਣ ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੱਪ ਨੇ ਛਾਂ ਕਿਵੇਂ ਕੀਤੀ ਸੀ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।